ਮੈਂ ਮਲੇਸ਼ੀਆ ਵਿੱਚ ਕੰਪਨੀ ਵਿੱਚ ਕੰਮ ਕਰਨ ਲਈ ਗਈ ਤਾਂ ਉੱਥੋਂ ਦੇ ਬੰਦੇ ਮੈਨੂੰ ਗੋਦਾਮ ਵਿੱਚ ਲੈ ਆਏ ਤੇ 8 ਬੰਦਿਆਂ ਨੇ ਮੇਰੇ ਨਾਲ ਵਾਰੀ-ਵਾਰੀ। ਮੈਂ ਮਲੇਸ਼ੀਆ ਵਿੱਚ ਕੰਪਨੀ ਵਿੱਚ ਨੌਕਰੀ ਕਰਦੀ ਸੀ। ਮੇਰੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਹੀ ਚਲੀ ਗਈ ਸੀ। ਉੱਥੇ ਗਈ ਤਾਂ ਉੱਥੋਂ ਦੇ ਦੋ ਬੰਦੇ ਮੈਨੂੰ ਗੋਦਾਮ 'ਚ ਲੈ ਆਏ ਤੇ ਮੇਰੀ ਰੂਹ ਕੰਬ ਗਈ, ਕਿਉਂਕਿ ਅੱਠਾਂ ਬੰਦਿਆਂ ਨੇ ਵਾਰੀ-ਵਾਰੀ ਮੇਰੇ ਨਾਲ। ਮੈਂ ਬਹੁਤ ਖੁਸ਼ ਸੀ ਜਦੋਂ ਮੈਨੂੰ ਫੋਨ ਦੀ ਸਕਰੀਨ ਉੱਤੇ ਉਹ ਈਮੇਲ ਆਇਆ। ਮੈਂ ਖੁਸ਼ੀ ਨੂੰ ਸੰਭਾਲ ਹੀ ਨਹੀਂ ਰਹੀ ਸੀ। ਮੈਂ ਕਦੀ ਸੁਪਨੇ ਵਿੱਚ ਨਹੀਂ ਸੋਚਿਆ ਸੀ ਕਿ ਇੰਨੀ ਜਲਦੀ ਮੇਰੀ ਕਿਸਮਤ ਜਾਗ ਜਾਊਗੀ। ਕੰਪਨੀ ਓਨਰ ਨੇ ਮੇਰੇ ਬਣਾਏ ਡਿਜ਼ਾਈਨ ਨੂੰ ਇੰਨਾ ਪਸੰਦ ਕੀਤਾ, ਖੁਸ਼ੀ ਦੀ ਨਾਲ ਮੈਂ ਟੱਪ ਰਹੀ ਸੀ। ਮਲੇਸ਼ੀਆ ਦੀ ਮਸ਼ਹੂਰ ਜਵੈਲਰੀ ਡਿਜ਼ਾਈਨਰ ਨੂੰ ਮੇਰੇ ਡਿਜ਼ਾਈਨ ਕੀਤੇ ਹੋਏ ਸੈਂਪਲ ਪਸੰਦ ਆ ਗਏ ਸੀ। ਰਾਤ ਦੇ 1 ਵਜੇ ਮੈਨੂੰ ਮਲੇਸ਼ੀਆ ਤੋਂ ਈਮੇਲ ਆਈ ਸੀ। ਇਸ ਹਫ਼ਤੇ ਵਿੱਚ ਉਹ ਮੈਨੂੰ ਮਲੇਸ਼ੀਆ ਬੁਲਾ ਰਹੇ ਸੀ। ਜਿੱਦਾਂ ਹੀ ਮੋਬਾਈਲ ਦੀ ਸਕਰੀਨ ਬੰਦ ਹੋਈ, ਤਰੀਕ ਮੇਰੇ ਸਾਹਮਣੇ ਸੀ। ਮੇਰੇ ਨਾਲ ਦੇ ਕਮਰੇ ਵਿੱਚ ਮੇਰੀ ਮਾਂ ਸੁੱਤੀ ਹੋਈ ਸੀ। ਮੇਰੀ ਸਾਰੀਆਂ ਖੁਸ਼ੀਆਂ ਇੱਕ ਪਲ ਵਿੱਚ ਗਾਇਬ ਹੋ ਗਈਆਂ ਸੀ। ਮੈਂ ਕਿਹੜੇ ਸ਼ਬਦਾਂ ਨਾਲ ਆਪਣੀ ਮਾਂ ਨੂੰ ਕਹਿੰਦੀ ਕਿ ਮੈਨੂੰ ਮਲੇਸ਼ੀਆ ਭੇਜ ਦਿਓ, ਉੱਥੇ ਮੈਂ ਨੌਕਰੀ ਲੱਗ ਗਈ ਹਾਂ। ਜਿਸ ਪਰਿਵਾਰ ਨਾਲ ਮੈਂ ਸੰਬੰਧ ਰੱਖਦੀ ਸੀ, ਉੱਥੇ ਔਰਤਾਂ ਨੂੰ ਇਕੱਲੀਆਂ ਬਾਜ਼ਾਰ ਤੱਕ ਨਹੀਂ ਜਾਂਦੀਆਂ ਸੀ ਤੇ ਮਲੇਸ਼ੀਆ ਕਿੱਥੇ ਜਾ ਸਕਦੀਆਂ ਸੀ। ਪਰ ਹਰ ਹਾਲ ਵਿੱਚ ਮੈਂ ਆਪਣੇ ਮਾਂ-ਪਿਓ ਨੂੰ ਮਨਾਉਣਾ ਸੀ, ਕਿਉਂਕਿ ਮੈਂ ਮਿਡਲ ਕਲਾਸ ਜ਼ਿੰਦਗੀ ਵਿੱਚ ਨਹੀਂ ਜਿਉਣਾ ਚਾਹੁੰਦੀ ਸੀ। ਜੇ ਮੇਰੀ ਨੌਕਰੀ ਪੱਕੀ ਹੋ ਜਾਂਦੀ ਤਾਂ ਮੈਂ ਲੱਖਾਂ ਕਮਾ ਸਕਦੀ ਸੀ। ਮੇਰੀ ਖੁਆਇਸ਼ਾਂ ਪੂਰੀਆਂ ਹੋ ਸਕਦੀਆਂ ਸੀ। ਸਭ ਤੋਂ ਵੱਡੀ ਗੱਲ, ਫਿਰ ਮੈਨੂੰ ਕਿਸੇ ਵੀ ਪੇਂਡੂ ਦੇ ਨਾਲ ਵਿਆਹ ਨਹੀਂ ਕਰਵਾਉਣਾ ਪਊਗਾ। ਮੈਨੂੰ ਆਪਣੀ ਚਾਚੀ ਦੇ ਭਤੀਜੇ ਨਾਲ ਵਿਆਹ ਨਹੀਂ ਕਰਾਉਣਾ ਪਊਗਾ, ਜਿਹਦੇ ਨਾਲ ਮੇਰੀ ਮੰਗਣੀ ਬਚਪਨ ਵਿੱਚ ਹੀ ਕਰ ਦਿੱਤੀ ਸੀ। ਅਗਲੀ ਸਵੇਰ ਜਦੋਂ ਮੈਨੂੰ ਝਟਕਾ ਮਾਰ ਕੇ ਜਗਾਇਆ ਤਾਂ ਮੈਂ ਫਟਾਫਟ ਉੱਠ ਕੇ ਬੈਠੀ ਸੀ। ਰਾਤ ਸੋਚਦਿਆਂ-ਸੋਚਦਿਆਂ ਲੰਘ ਗਈ ਸੀ। ਮੈਂ ਆਪਣਾ ਪਲੈਨ ਬਣਾਉਂਦੀ ਹੋਈ ਕਮਰੇ ਵਿੱਚੋਂ ਬਾਹਰ ਨਿਕਲੀ ਤਾਂ ਮੇਰਾ ਧਿਆਨ ਆਪਣੇ ਪਿਓ ਦੇ ਕਮਰੇ ਵੱਲ ਸੀ। ਜਦੋਂ ਦਰਵਾਜ਼ਾ ਖੋਲ੍ਹ ਕੇ ਮੈਂ ਅੰਦਰ ਗਈ ਤਾਂ ਹਮੇਸ਼ਾ ਦੀ ਤਰ੍ਹਾਂ ਮੇਰਾ ਪਿਓ ਫਿਰ ਨਸ਼ਾ ਕਰਕੇ ਸੁੱਤਾ ਪਿਆ ਸੀ। ਮੇਰੇ ਪਿਓ ਦੀ ਅੱਧੀ ਤਨਖਾਹ ਤਾਂ ਉਹਦੇ ਨਸ਼ੇ ਵਿੱਚ ਉਜਾੜ ਦਿੱਤੀ ਸੀ। ਇਸ ਕਰਕੇ ਕੱਲ੍ਹ ਰਾਤ ਮਾਂ ਤੇ ਪਾਪਾ ਦੀ ਲੜਾਈ ਹੋਈ ਸੀ ਤੇ ਉਹਨਾਂ ਨੇ ਮਾਂ ਦੇ ਥੱਪੜ ਮਾਰ ਕੇ ਕਮਰੇ ਵਿੱਚੋਂ ਬਾਹਰ ਕੱਢ ਦਿੱਤਾ ਸੀ। ਪਾਪਾ ਜਿੱਦਾਂ ਸੁਸਤ ਮਿਜ਼ਾਜ ਦਾ ਬੰਦਾ ਸੀ, ਗੱਲ ਕਰਨ ਦਾ ਕੋਈ ਫਾਇਦਾ ਨਹੀਂ ਸੀ। ਉਹਨੇ ਮੇਰੀ ਹਰ ਖੁਆਇਸ਼ ਪੂਰੀ ਕੀਤੀ ਸੀ, ਪਰ ਇਸ ਮਾਮਲੇ 'ਚ ਮੇਰਾ ਸਾਥ ਨਹੀਂ ਦੇਣ ਵਾਲਾ ਸੀ। ਮੈਂ ਉੱਥੋਂ ਹੀ ਵਾਪਸ ਆ ਗਈ ਤੇ ਸਾਰਾ ਦਿਨ ਕੋਸ਼ਿਸ਼ ਕਰਦੀ ਰਹੀ ਕਿ ਇੱਕ ਵਾਰ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦੇਵਾਂ ਤੇ ਇਹ ਸੁਣਦੇ ਹੀ ਮਾਂ ਦੇ ਚਿਹਰੇ ਦਾ ਰੰਗ ਉੱਡਿਆ। ਉਹ ਬੇਯਕੀਨੀ ਨਾਲ ਮੈਨੂੰ ਦੇਖਣ ਲੱਗੀ ਤੇ ਮਨ੍ਹਾ ਕਰ ਦਿੱਤਾ, ਪਰ ਮੈਂ ਜਿੱਦ ਤੇ ਅੜੀ ਹੋਈ ਸੀ। ਸੋਹਣੇ ਸੁਪਨੇ ਦੇਖਣ ਲੱਗ ਪਈ ਸੀ।
ਜੇ ਮੰਮੀ ਸ਼ੁਰੂ ਤੋਂ ਹੀ ਪਾਪਾ ਤੋਂ ਡਰਦੀ ਸੀ ਤਾਂ ਭਲਾ ਉਹ ਕਿਉਂ ਮੇਰੇ ਕਰਕੇ ਪਾਪਾ ਨੂੰ ਮਨਾਉਂਦੀ। ਵਾਰ-ਵਾਰ ਟਿਕਟ ਕਨਫਰਮ ਕਰਨ ਬਾਰੇ ਈਮੇਲ ਮੈਨੂੰ ਆ ਰਹੀ ਸੀ। ਕਹਿੰਦੇ ਹਨ ਕਿ ਉੱਚਾ ਉੱਠਣ ਦਾ ਸੁਪਨਾ ਜੇ ਇਨਸਾਨ ਇੱਕ ਵਾਰ ਦੇਖ ਲਵੇ, ਫਿਰ ਕੋਈ ਵੀ ਉਸਨੂੰ ਜ਼ਮੀਨ 'ਤੇ ਨਹੀਂ ਲਿਆ ਸਕਦਾ, ਜਦੋਂ ਤੱਕ ਹਵਾ ਦਾ ਖਾਸ ਦਬਾਅ ਉਸਨੂੰ ਜ਼ਮੀਨ 'ਤੇ ਨਾ ਸੁੱਟੇ। ਮੇਰੇ ਨਾਲ ਵੀ ਕੁਝ ਏਦਾਂ ਹੀ ਹੋਇਆ ਸੀ। ਅਗਲੇ ਦਿਨ ਮਾਂ ਦੇ ਪੈਰਾਂ ਵਿੱਚ ਡਿੱਗ ਕੇ ਮਨਾਉਣ ਦੀ ਕੋਸ਼ਿਸ਼ ਕੀਤੀ। ਪਾਪਾ ਗੁੱਸੇ ਵਿੱਚ ਆ ਕੇ ਕਮਰੇ ਵਿੱਚ ਆਏ ਤੇ ਕਹਿਣ ਲੱਗੇ, ਤੇਰੀ ਹਿੰਮਤ ਕਿੱਦਾਂ ਹੋਈ, ਤੂੰ ਸੋਚ ਕਿੱਦਾਂ ਲਿਆ ਤੂੰ ਦੂਸਰੇ ਦੇਸ਼ ਜਾਊਂਗੀ? ਮੈਂ ਤਾਂ ਤੁਹਾਨੂੰ ਤੁਹਾਡੇ ਰਿਸ਼ਤੇਦਾਰਾਂ ਕੋਲ ਨਹੀਂ ਜਾਣ ਦਿੰਦਾ ਤੇ ਤੂੰ ਮਲੇਸ਼ੀਆ ਜਾਣ ਦੀ ਗੱਲਾਂ ਕਰ ਰਹੀ ਹੈ। ਪਾਪਾ ਦਾ ਗੁੱਸਾ ਵਿੱਚ ਮੇਰੀ ਬਾਂਹ ਮਰੋੜ ਚੁੱਕੇ ਸੀ, ਥੱਪੜ ਮਾਰ ਚੁੱਕੇ ਸੀ। ਉਹ ਕਹਿਣ ਲੱਗੇ ਕਿ ਜ਼ਮਾਨਾ ਬਹੁਤ ਮਾੜਾ ਹੈ, ਤੈਨੂੰ ਪਤਾ ਨਹੀਂ ਕਿ ਇੱਕ ਕੁੜੀ ਦੀ ਇੱਜ਼ਤ ਉਹਦੇ ਘਰ ਵਿੱਚ ਸੁਰੱਖਿਅਤ ਨਹੀਂ ਤੇ ਤੂੰ ਇੰਨੀ ਦੂਰ ਜਾਣ ਬਾਰੇ ਸੋਚ ਰਹੀ ਹੈ। ਮੈਂ ਬੋਲਣਾ ਚਾਹਿਆ ਪਰ ਮੈਨੂੰ ਚੁੱਪ ਕਰਾ ਦਿੱਤਾ। ਕਹਿਣ ਲੱਗੇ ਕਿ ਮੈਂ ਆਪਣੇ ਪੂਰੇ ਖਾਨਦਾਨ ਦੀ ਇੱਜ਼ਤ ਰੱਖਣੀ ਹੈ, ਇਸ ਲਈ ਤੈਨੂੰ ਪੜ੍ਹਾਇਆ ਲਿਖਾਇਆ ਕਿ ਤੈਨੂੰ ਇੰਨੇ ਸੁਪਨੇ ਦਿਖਣ ਲੱਗ ਗਏ ਕਿ ਆਪਣੇ ਦਿਮਾਗ ਵਿੱਚ ਇਹ ਗੱਲ ਕੱਢ ਦੇ, ਨਹੀਂ ਤਾਂ ਤੇਰੇ ਟੁਕੜੇ ਟੁਕੜੇ ਕਰ ਦੇਊਂਗਾ। ਇੰਨਾ ਕਹਿ ਕੇ ਪਾਪਾ ਮੰਮੀ ਦੇ ਵੱਲ ਨੂੰ ਮੁੜੇ ਤੇ ਕਹਿਣ ਲੱਗੇ, ਮੁੰਡੇ ਵਾਲਿਆਂ ਤੋਂ ਤਰੀਕ ਲੈ ਕੇ ਆ, ਮੈਂ ਫਟਾਫਟ ਇਹਦਾ ਵਿਆਹ ਕਰਨਾ ਚਾਹੁੰਦਾ ਹਾਂ। ਪਾਪਾ ਨੇ ਇਹ ਕਿਹਾ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਕਿਸੇ ਵੀ ਹਾਲ ਵਿੱਚ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਪਰ ਉਸ ਵਕਤ ਮੈਂ ਉਹਨਾਂ ਦੇ ਗੁੱਸੇ ਅੱਗੇ ਢੇਰ ਹੋ ਗਈ ਸੀ। ਮੈਂ ਬਹੁਤ ਗੁੱਸੇ ਤੇ ਦੁੱਖ ਵਿੱਚੋਂ ਗੁਜ਼ਰ ਰਹੀ ਸੀ, ਪਰ ਮੇਰਾ ਦਿਲ ਨਹੀਂ ਮੰਨਦਾ ਸੀ। ਮੈਂ ਸੋਚ ਲਿਆ ਸੀ ਕਿ ਹਰ ਹਾਲ ਵਿੱਚ ਮੈਂ ਇਸ ਜ਼ਿੰਦਗੀ ਚੋਂ ਨਿਕਲ ਕੇ ਆਪਣੇ ਆਪ ਨੂੰ ਸਵਾਰਨ ਦੇ ਲਈ ਮਲੇਸ਼ੀਆ ਜਾਊਂਗੀ। ਰਾਤ ਦੇ 3 ਵੱਜ ਗਏ ਸੀ ਜਦੋਂ ਮੈਂ ਆਪਣਾ ਸਾਰਾ ਸਮਾਨ ਚੁੱਕਿਆ ਤੇ ਘਰੋਂ ਪਹਿਲੀ ਵਾਰ ਇਕੱਲੀ ਨੇ ਪੈਰ ਰੱਖਿਆ ਸੀ। ਮੇਰਾ ਦਿਲ ਪੂਰੀ ਤਰ੍ਹਾਂ ਧੜਕ ਰਿਹਾ ਸੀ। ਮੈਂ ਇਹ ਕਦਮ ਗਲਤ ਚੁੱਕਿਆ ਸੀ, ਪਰ ਇਹ ਮੇਰੇ ਤੇ ਉਹਨਾਂ ਦੇ ਲਈ ਚੰਗਾ ਸੀ। ਅਸੀਂ ਸਾਰੇ ਮੇਰੀ ਕਾਮਯਾਬੀ ਦੇਖ ਕੇ ਮੇਰੇ ਪਿਓ ਨੇ ਇੱਕ ਦਿਨ ਮੰਨ ਹੀ ਜਾਣਾ। ਇਹ ਸੋਚ ਕੇ ਆਪਣੀ ਨਜ਼ਰ ਘਰ ਵੱਲ ਨੂੰ ਦੇਖਿਆ ਤੇ ਬਾਹਰ ਚਲੀ ਗਈ। ਮੇਰੇ ਨਾਲ ਅੱਗੇ ਕੀ ਹੋਣ ਵਾਲਾ ਸੀ, ਮੈਨੂੰ ਕੁਝ ਪਤਾ ਹੁੰਦਾ ਤਾਂ ਸ਼ਾਇਦ ਮੈਂ ਕਦੇ ਵੀ ਮਲੇਸ਼ੀਆ ਦਾ ਨਾਮ ਨਾ ਲੈਂਦੀ। ਕੁਝ ਦੇਰ ਬਾਅਦ ਏਅਰਪੋਰਟ 'ਤੇ ਚਲੀ ਗਈ। ਉੱਥੇ ਇੱਕ ਬੰਦਾ ਮੇਰਾ ਇੰਤਜ਼ਾਰ ਕਰ ਰਿਹਾ ਸੀ, ਜਿਹਨੇ ਮੇਰੇ ਡਿਜ਼ਾਈਨ ਅੱਗੇ ਪਹੁੰਚਾਏ ਸੀ। ਉਸ ਦੇ ਨਾਲ ਮੈਂ ਮਲੇਸ਼ੀਆ ਜਾਣਾ ਸੀ। ਐਨ ਮੌਕੇ 'ਤੇ ਗੋਰੇ ਨਾਮ ਦੇ ਬੰਦੇ ਦਾ ਇੱਕ ਕਾਰ ਲੈ ਕੇ ਆਇਆ। ਉਸ ਦੇ ਚਿਹਰੇ 'ਤੇ ਫਿਕਰ ਜਿਹੀ ਨਜ਼ਰ ਆਈ। ਉਹਦੀ ਘਰਵਾਲੀ ਨੂੰ ਹਾਰਟ ਅਟੈਕ ਹੋ ਗਿਆ ਸੀ, ਇਸ ਲਈ ਹਸਪਤਾਲ ਜਾ ਰਿਹਾ ਸੀ। ਮੈਂ ਇਕੱਲੀ ਕਿੱਦਾਂ ਮਲੇਸ਼ੀਆ ਜਾਊਂਗੀ, ਇਹ ਸੋਚ ਕੇ ਮੈਂ ਬੇਚੈਨ ਹੋ ਰਹੀ ਸੀ। ਪਰ ਮੈਂ ਜਦੋਂ ਤੱਕ ਇੱਥੇ ਆ ਗਈ ਸੀ ਤਾਂ ਹੁਣ ਵਾਪਸ ਜਾਣ ਦਾ ਕੋਈ ਰਸਤਾ ਨਹੀਂ ਬਚਿਆ ਸੀ। ਕਈ ਘੰਟਿਆਂ ਦਾ ਸਫ਼ਰ ਤੈਅ ਕਰਕੇ ਮੈਂ ਪਹਿਲਾ ਕਦਮ ਮਲੇਸ਼ੀਆ ਦੀ ਧਰਤੀ 'ਤੇ ਰੱਖਿਆ ਸੀ। ਆਲੇ-ਦੁਆਲੇ ਕਈ ਲੋਕ ਆ ਜਾ ਰਹੇ ਸੀ। ਮੈਂ ਡਰੀ ਸਹਿਮੀ ਸਾਰਿਆਂ ਨੂੰ ਦੇਖ ਰਹੀ ਸੀ ਕਿ ਅੱਗੇ ਕਿੱਥੇ ਜਾਣਾ, ਕਿਹਨੂੰ ਮਿਲਣਾ, ਮੈਨੂੰ ਕੁਝ ਵੀ ਪਤਾ ਨਹੀਂ ਸੀ। ਉੱਥੋਂ ਦੇ ਕੁਝ ਲੋਕ ਮੈਨੂੰ ਘੂਰ ਕੇ ਦੇਖ ਰਹੇ ਸੀ। ਮੇਰਾ ਰਹਿਣ-ਸਹਿਣ ਹਜੇ ਸ਼ਾਇਦ ਆਪਣੇ ਘਰ ਵਰਗਾ ਹੀ ਸੀ।
ਮੈਂ ਲੰਮੀ ਫਰਾਕ ਪਾ ਕੇ ਤੇ ਆਪਣੇ ਆਪ ਨੂੰ ਸੋਹਣੀ ਤਰ੍ਹਾਂ ਤਿਆਰ ਕੀਤਾ ਹੋਇਆ ਸੀ। ਮਾਂ ਦੇ ਹੱਥਾਂ ਦੀ ਬਣੀ ਹੋਈ ਚਾਦਰ ਲਈ ਸੀ। ਮੈਂ ਫਟਾਫਟ ਕਦਮ ਚੁੱਕਿਆ ਤੇ ਏਅਰਪੋਰਟ ਤੋਂ ਬਾਹਰ ਨਿਕਲ ਆਈ। ਮੈਨੂੰ ਦੋ ਬੰਦੇ ਤੇ ਇੱਕ ਕੁੜੀ ਦਿਸੀ, ਜਿਨ੍ਹਾਂ ਦੇ ਹੱਥ ਵਿੱਚ ਬੋਰਡ ਲਿਖਿਆ ਹੋਇਆ ਸੀ, "Welcome to Malaysia, Miss Anjali." ਉਹ ਤਾਂ ਮੈਨੂੰ ਲੈਣ ਲਈ ਆਏ ਸੀ। ਮੈਂ ਖੁਸ਼ ਸੀ, ਫਟਾਫਟ ਉਹਨਾਂ ਦੇ ਵੱਲ ਚਲੀ ਗਈ। ਉਹਨਾਂ ਨੂੰ ਸਿਰ ਤੋਂ ਪੈਰਾਂ ਤੱਕ ਦੇਖ ਕੇ ਕੁੜੀ ਨੇ ਆਪਣਾ ਫੋਨ ਕੱਢਿਆ ਤੇ ਮੈਨੂੰ ਦੇਖਣ ਲੱਗ ਪਈ। ਸ਼ਾਇਦ ਉਹ ਕਲੀਅਰ ਕਰਨਾ ਚਾਹੁੰਦੀ ਸੀ ਕਿ ਮੈਂ ਅੰਜਲੀ ਹਾਂ। ਉਹ ਮੇਰੇ ਨਾਲ ਗੱਲ ਕਰਨ ਲੱਗ ਪਈ। ਫਿਰ ਇੱਕ ਗੱਡੀ ਵਿੱਚ ਬਿਠਾ ਕੇ ਮੈਨੂੰ ਆਪਣੀ ਗੱਡੀ ਵਿੱਚ ਲਿਜਾਣ ਲੱਗੀ। ਉਹ ਕੁੜੀ ਬੜੇ ਆਰਾਮ ਨਾਲ ਉਹਨਾਂ ਦੋ ਬੰਦਿਆਂ ਦੇ ਨਾਲ ਬੈਠੀ ਸੀ। ਮੈਨੂੰ ਦੇਖ ਕੇ ਥੋੜ੍ਹਾ ਅਜੀਬ ਲੱਗਾ, ਪਰ ਮੈਂ ਦਿਮਾਗ ਵਿੱਚੋਂ ਕੱਢ ਦਿੱਤਾ ਕਿ ਇਹ ਇੰਡੀਆ ਨਹੀਂ ਹੈ ਤੇ ਨਾ ਹੀ ਮੇਰਾ ਖਾਨਦਾਨ, ਜਿੱਥੇ ਗੈਰ ਮਰਦਾਂ ਦੇ ਜਾਣ ਨਾਲ ਮਨ੍ਹਾ ਕੀਤਾ ਜਾਂਦਾ ਹੈ। ਇੱਥੇ ਆ ਗਈ ਹਾਂ ਤਾਂ ਮੈਨੂੰ ਆਪਣੀ ਸੋਚ ਬਦਲਣੀ ਹੀ ਪਊਗੀ। ਸੋਚਦੇ ਹੀ ਮੇਰਾ ਧਿਆਨ ਆਪਣੇ ਘਰ ਵੱਲ ਚਲਾ ਗਿਆ ਕਿ ਹੁਣ ਤੱਕ ਤਾਂ ਘਰੇ ਰੌਲਾ ਪੈ ਚੁੱਕਿਆ ਹੋਵੇਗਾ, ਖਾਨਦਾਨ ਵਿੱਚ ਗੱਲ ਫੈਲ ਗਈ ਹੋਵੇਗੀ ਕਿ ਅੰਜਲੀ ਘਰੋਂ ਭੱਜ ਗਈ ਹੈ। ਮੇਰੇ ਪਾਪਾ ਤਾਂ ਆਪਣੇ ਆਪ ਨੂੰ ਝੰਜੋੜ ਰਹੇ ਹੋਣਗੇ, ਮਾਂ ਅਲੱਗ ਸਦਮੇ ਵਿੱਚ ਬੈਠੀ ਹੋਊਗੀ। ਅਗਲੇ ਹੀ ਪਲ ਮੈਂ ਆਪਣੇ ਦਿਮਾਗ ਵਿੱਚੋਂ ਇਹ ਗੱਲ ਕੱਢ ਦਿੱਤੀ, ਕਿਉਂਕਿ ਮੈਂ ਪੂਰਾ ਵਕਤ ਆਪਣੇ ਆਉਣ ਵਾਲੇ ਦਿਨ ਦੇ ਲਈ ਤੇ ਆਪਣੇ ਆਪ ਨੂੰ ਸਹੀ ਰੱਖਣਾ ਚਾਹੁੰਦੀ ਸੀ। ਕੁਝ ਦੇਰ ਗੱਡੀ ਇੱਕ ਸੋਹਣੇ ਘਰ ਦੇ ਸਾਹਮਣੇ ਰੁਕੀ। ਮੈਨੂੰ ਉਤਰਨ ਨੂੰ ਕਿਹਾ। ਇੰਨਾ ਸੋਹਣਾ ਘਰ ਵੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ। ਜਦੋਂ ਮੈਂ ਬਾਹਰ ਨਿਕਲੀ ਤਾਂ ਨੇਹਾ ਨਾਮ ਦੀ ਕੁੜੀ ਨੇ ਮੈਨੂੰ ਕਿਹਾ ਕਿ ਮਿਸ ਅੰਜਲੀ, ਹੁਣ ਤੂੰ ਇੱਥੇ ਹੀ ਰਹੇਂਗੀ। ਕੱਲ੍ਹ ਸਵੇਰ ਨੂੰ ਜੁਐਲਰੀ ਡਿਜ਼ਾਈਨਰ ਤੈਨੂੰ ਮਿਲਣ ਲਈ ਆਊਗਾ। ਤੁਸੀਂ ਫਿਕਰ ਨਾ ਕਰੋ, ਇਸ ਘਰ ਵਿੱਚ ਬਹੁਤ ਹੀ ਸੋਹਣੇ ਅਪਾਰਟਮੈਂਟ ਆ ਅਤੇ ਜਿਨ੍ਹਾਂ ਦੇ ਵਿੱਚ ਤੁਸੀਂ ਕਾਮਯਾਬ ਰਹੋਗੇ। ਨੇਹਾ ਮੈਨੂੰ ਨਾਲ ਹੀ ਲਿਜਾ ਕੇ ਉਸ ਵੱਡੇ ਅਪਾਰਟਮੈਂਟ ਨੂੰ ਦਿਖਾਉਣ ਲੱਗੀ। ਬਹੁਤ ਸੋਹਣਾ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਇਮਾਰਤ ਦੇ ਥੱਲੇ ਇੰਨਾ ਸੋਹਣਾ ਅਪਾਰਟਮੈਂਟ ਵੀ ਹੋ ਸਕਦਾ ਹੈ। ਉਹਨੇ ਮੈਨੂੰ ਘਰ ਦੀਆਂ ਚਾਬੀਆਂ ਦੇ ਦਿੱਤੀਆਂ ਤੇ ਉੱਥੋਂ ਚਲੀ ਗਈ ਸੀ। ਤੇ ਉਹ ਸਾਰੇ ਮਲੇਸ਼ੀਆ ਦੇ ਹੀ ਲੋਕ ਸੀ। ਉਹਨਾਂ ਦਾ ਲਿਬਾਸ, ਅੰਦਾਜ਼ ਦੇਖ ਕੇ ਮੈਨੂੰ ਅਲੱਗ ਜਿਹਾ ਲੱਗ ਰਿਹਾ ਸੀ ਤੇ ਵਧੀਆ ਵੀ ਲੱਗਦਾ ਸੀ। ਕੁਝ ਦੇਰ ਉਹ ਤਿੰਨੇ ਆਪਸ ਵਿੱਚ ਘੁਸਰ-ਮੁਸਰ ਕਰਦੇ ਰਹੇ, ਫਿਰ ਉੱਥੋਂ ਚਲੇ ਗਏ। ਉਸ ਅਪਾਰਟਮੈਂਟ ਵਿੱਚ ਮੈਂ ਇਕੱਲੀ ਸੀ ਤੇ ਮੈਂ ਸੁਪਨਿਆਂ ਵਿੱਚ ਵੀ ਕਦੇ ਨਹੀਂ ਸੋਚਿਆ ਸੀ ਕਿ ਮੈਂ ਇੰਨੇ ਆਲੀਸ਼ਾਨ ਥਾਂ ਤੇ ਰਹੂੰਗੀ। ਕੁਝ ਪਲ ਦੇ ਲਈ ਮੇਰੇ ਇਹ ਸਭ ਕੁਝ ਭੁੱਲ ਗਈ ਸੀ। ਮੈਂ ਆਪਣੇ ਕਮਰੇ ਵਿੱਚ ਆਰਾਮ ਨਾਲ ਬੈੱਡ ਤੇ ਪੈ ਗਈ। ਮੇਰੀਆਂ ਅੱਖਾਂ ਕਦੋਂ ਤੇ ਕਦੋਂ ਕਿੱਦਾਂ ਬੰਦ ਹੋਈਆਂ, ਮੈਨੂੰ ਕੁਝ ਵੀ ਪਤਾ ਨਾ ਲੱਗਿਆ। ਮੈਨੂੰ ਇੰਨੀ ਨੀਂਦ ਆਈ ਕਿ ਮੈਨੂੰ ਮਹਿਸੂਸ ਹੋਇਆ ਕਿ ਜਿੱਦਾਂ ਮੇਰੇ ਕੋਲ ਕੋਈ ਆ ਗਿਆ ਹੋਵੇ। ਕਿਸੇ ਨੇ ਮੈਨੂੰ ਜਗਾਇਆ। ਕੋਈ ਬੜੇ ਲਿਹਾਜ਼ ਨਾਲ ਗੱਲ ਕਰ ਰਿਹਾ ਸੀ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਮੇਰਾ ਸੁਪਨਾ ਹੈ, ਪਰ ਜਦੋਂ ਕਿਸੇ ਨੇ ਮੇਰੇ ਸਰੀਰ ਨੂੰ ਸ਼ੁਰੂ ਤੋਂ ਕੇ ਹੱਥ ਲਾਇਆ ਤਾਂ ਮੈਂ ਹੈਰਾਨ ਹੋ ਗਈ। ਮੈਂ ਫਟਾਫਟ ਉੱਠੀ ਤੇ ਸਾਹਮਣੇ ਦੇਖ ਕੇ ਹੈਰਾਨ ਹੀ ਹੋ ਗਈ। ਮੇਰੇ ਕਮਰੇ ਵਿੱਚ ਦੋ ਬੰਦੇ ਸੀ, ਜਿਨ੍ਹਾਂ ਦਾ ਅੰਦਾਜ਼ ਮਲੇਸ਼ੀਆ ਦੇ ਬੰਦੇ ਵਰਗਾ ਸੀ। ਮੈਨੂੰ ਉੱਥੇ ਦੇਖ ਕੇ ਪਹਿਲਾਂ ਹੀ ਬੈਠ ਗਏ ਤੇ ਮੁਸਕਰਾਹਟ ਜਿਹੀ ਸਜਾਉਣ ਲੱਗ ਪਏ। ਉਹਨਾਂ ਵਿੱਚੋਂ ਇੱਕ ਬੰਦਾ ਮੇਰੇ ਕੋਲ ਆਇਆ ਤੇ ਫਟਾਫਟ ਬਿਸਤਰੇ ਤੇ ਦੂਸਰੀ ਸਾਈਡ ਤੇ ਚਲੀ ਗਈ ਤੇ ਚੀਕ ਕੇ ਕਿਹਾ ਕਿ ਤੁਸੀਂ ਕੌਣ ਹੋ, ਤੁਹਾਨੂੰ ਕਿਹਨੇ ਇਜਾਜ਼ਤ ਦਿੱਤੀ ਅੰਦਰ ਆਉਣ ਦੀ? ਤੇ ਮੇਰੇ ਸ਼ਬਦ ਸੁਣ ਕੇ ਉਹ ਕਹਿਣ ਲੱਗੇ, ਤੈਨੂੰ ਕਿਸ ਕੰਮ ਲਈ ਲਿਆਂਦਾ ਹੈ? ਉਹਨਾਂ ਦੇ ਵਿੱਚ ਇਜਾਜ਼ਤ ਦੀ ਕੋਈ ਲੋੜ ਨਹੀਂ, ਸਿਰਫ ਪੈਸਾ ਦਿੱਤਾ ਜਾਂਦਾ ਹੈ ਤੇ ਕੰਮ ਲਿਆ ਜਾਂਦਾ ਹੈ। ਉਹਦੇ ਸ਼ਬਦ ਸੁਣ ਕੇ ਤਾਂ ਮੈਂ ਹੈਰਾਨ ਹੋਈ, ਇੱਦਾਂ ਕਿੱਦਾਂ ਹੋ ਸਕਦਾ, ਇਹ ਕੀ ਕਹਿਣ ਦੀ ਕੋਸ਼ਿਸ਼ ਕਰ ਰਹੇ ਆ? ਮੈਂ ਕਮਰੇ ਵਿੱਚੋਂ ਜਾਣਾ ਚਾਹੁੰਦੀ ਸੀ, ਪਰ ਉਹਨਾਂ ਨੇ ਮੈਨੂੰ ਫੜ ਲਿਆ ਤੇ ਮੈਂ ਕਮਜ਼ੋਰ ਕੁੜੀ ਸੀ, ਉਹਨਾਂ ਨਾਲ ਝਗੜਾ ਨਹੀਂ ਕਰ ਸਕਦੀ ਸੀ। ਮੈਂ ਚੀਕਾਂ ਮਾਰ ਰਹੀ ਸੀ, ਚੀਕ ਚੀਕ ਕੇ ਨੇਹਾ ਨੂੰ ਬੁਲਾ ਰਹੀ ਸੀ, ਪਰ ਮੇਰੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਸੀ। ਮੈਂ ਹਰ ਕੋਸ਼ਿਸ਼ ਕਰ ਰਹੀ ਸੀ ਮੇਰੀ ਇੱਜ਼ਤ ਬਚ ਜਾਵੇ, ਮੇਰੀ ਇੱਜ਼ਤ ਨੂੰ ਬਰਬਾਦ ਹੋਣ ਤੋਂ ਬਚਾ ਲਓ, ਪਰ ਉਹ ਦੋ ਦਰਿੰਦਿਆਂ ਦੇ ਵਿੱਚ ਮੈਂ ਫਸ ਗਈ ਸੀ। ਕਾਫੀ ਰੌਲਾ ਪੈਣ ਲੱਗ ਪਿਆ ਸੀ। ਦਰਵਾਜ਼ਾ ਫਟਾਫਟ ਖੁੱਲ੍ਹਿਆ ਤਾਂ ਸਾਹਮਣੇ ਦੋ ਹੋਰ ਬੰਦੇ ਆ ਗਏ ਜੋ ਮੈਨੂੰ ਉੱਥੋਂ ਲੈ ਕੇ ਆਏ ਸੀ। ਉਹਨਾਂ ਨੂੰ ਦੇਖ ਕੇ ਮੈਂ ਥੋੜ੍ਹੀ ਜਿਹੀ ਹਿੰਮਤ ਮਿਲੀ। ਮੇਰੇ ਕੱਪੜੇ ਥਾਂ-ਥਾਂ ਤੋਂ ਫਟ ਗਏ ਸੀ। ਮੈਂ ਰੋਂਦੀ ਹੋਈ ਉਹਨਾਂ ਦੋਵਾਂ ਅੱਗੇ ਮਿੰਨਤਾਂ ਕਰ ਰਹੀ ਸੀ, ਹੱਥ ਜੋੜ ਰਹੀ ਸੀ, ਆਪਣੀ ਇੱਜ਼ਤ ਦੀ ਭੀਖ ਮੰਗ ਰਹੀ ਸੀ। ਤਾਂ ਉਹਨਾਂ ਵਿੱਚੋਂ ਇੱਕ ਬੰਦਾ ਅੱਗੇ ਆਇਆ ਤਾਂ ਦੇਖਦੇ ਹੀ ਦੇਖਦੇ ਮੈਨੂੰ ਵਾਲਾਂ ਤੋਂ ਫੜ ਕੇ ਉੱਪਰ ਚੁੱਕਣ ਲੱਗਾ। ਮੈਂ ਉੱਥੇ ਹੀ ਆਪਣੇ ਸਾਹ ਰੋਕ ਲਏ। ਉਹਨਾਂ ਨੇ ਵਾਲਾਂ ਤੋਂ ਫੜ ਕੇ ਮੈਨੂੰ ਫਰਸ਼ ਤੇ ਸੁੱਟਿਆ। ਉਹ ਰਾਤ ਮੇਰੀ ਜ਼ਿੰਦਗੀ ਦੀ ਸਭ ਤੋਂ ਘਟੀਆ ਰਾਤ ਸੀ। ਮੇਰੀਆਂ ਅੱਖਾਂ ਖੁੱਲ੍ਹੀਆਂ ਤਾਂ ਮੈਂ ਅਜੇ ਵੀ ਨੀਂਦ ਦੀ ਬੇਹੋਸ਼ੀ ਦੀ ਹਾਲਤ ਵਿੱਚ ਪਈ ਸੀ। ਮੇਰੇ ਸਰੀਰ ਵਿੱਚ ਦਰਦ ਨਾਲ ਚੀਸਾਂ ਪੈ ਰਹੀਆਂ ਸੀ। ਮੇਰਾ ਸਾਰਾ ਸਰੀਰ ਜ਼ਖਮਾਂ ਨਾਲ ਭਰਿਆ ਹੋਇਆ ਸੀ। ਇੱਕ ਵਾਰ ਹੰਝੂ ਮੇਰੀਆਂ ਅੱਖਾਂ ਵਿੱਚੋਂ ਡਿੱਗੇ ਸੀ। ਸਾਰੀ ਰਾਤ ਉਹਨਾਂ ਚਾਰਾਂ ਨੇ ਆਪਣੀ ਮਰਜ਼ੀ ਨਾਲ ਸਭ ਕੁਝ ਕੀਤਾ। ਮੈਂ ਹਿੰਮਤ ਜਿਹੀ ਕਰਕੇ ਉੱਥੋਂ ਉੱਠੀ ਤੇ ਇੱਕ ਨਜ਼ਰ ਆਪਣੇ ਵਜੂਦ ਤੇ ਪਾਈ ਤੇ ਆਪਣੇ ਸਰੀਰ ਤੋਂ ਮੈਨੂੰ ਨਫ਼ਰਤ ਹੋਣ ਲੱਗ ਪਈ। ਮੇਰੇ ਪਾਪਾ ਦੀਆਂ ਗੱਲਾਂ ਮੈਨੂੰ ਯਾਦ ਆਉਣ ਲੱਗ ਪਈਆਂ, ਆਪਣੀ ਮੰਮੀ ਦੀਆਂ ਗੱਲਾਂ ਯਾਦ ਆਉਣ ਲੱਗ ਪਈਆਂ ਕਿ ਆਪਣਾ ਖਾਨਦਾਨ ਹੀ ਵਧੀਆ ਹੁੰਦਾ ਹੈ, ਜਦ ਕਿ ਮੈਂ ਤਾਂ ਇੰਡੀਆ ਦੀ ਕੁੜੀ ਸੀ ਤੇ ਉਸ ਖਾਨਦਾਨ ਨਾਲ ਸੰਬੰਧ ਰੱਖਦੀ ਸੀ ਜਿੱਥੇ ਕੁੜੀਆਂ ਦੀ ਕੀਮਤ ਮੋਤੀਆਂ ਤੇ ਸੱਤ ਪਰਦਿਆਂ ਵਿੱਚ ਲੁਕੋ ਕੇ ਰੱਖੀ ਜਾਂਦੀ ਸੀ। ਪਰ ਮੈਂ ਉੱਚਾ ਉੱਡਣ ਦੀ ਸੋਚ ਕੇ ਆਪਣੇ ਆਪ ਨੂੰ ਬਰਬਾਦ ਕਰ ਲਿਆ ਸੀ। ਮੇਰੀ ਇੱਜ਼ਤ ਤਾਰ-ਤਾਰ ਹੋ ਗਈ ਸੀ। ਮੈਨੂੰ ਤਾਂ ਇੱਥੇ ਧੋਖੇ ਨਾਲ ਲਿਆਂਦਾ ਗਿਆ ਸੀ। ਮੈਂ ਰੋਣ ਲੱਗ ਪਈ ਸੀ। ਮਲੇਸ਼ੀਆ ਵਿੱਚ ਮਾਂ ਆਪਣੇ ਜਵਾਨ ਪੁੱਤ ਦੀ ਮੌਤ ਤੇ ਰੋਂਦੀ ਹੈ। ਮੈਨੂੰ ਆਪਣੇ ਮਾਂ-ਪਿਓ ਦੀ ਯਾਦ ਆਉਣ ਲੱਗ ਪਈ ਸੀ। ਮੈਂ ਆਪਣੇ ਮਾਂ-ਪਾਪਾ ਨੂੰ ਆਵਾਜ਼ਾਂ ਮਾਰਦੀ ਸੀ, ਪਰ ਕੌਣ ਸੁਣਦਾ ਸੀ, ਕੌਣ ਹੁੰਦਾ? ਮੈਨੂੰ ਤਾਂ ਉਹਨਾਂ ਨੇ ਰੋਲ ਕੇ ਰੱਖ ਦਿੱਤਾ ਸੀ। ਮੇਰੀਆਂ ਆਵਾਜ਼ਾਂ ਸੁਣ ਕੇ ਨੇਹਾ ਕਮਰੇ ਵਿੱਚ ਆਈ ਤੇ ਛੋਟੇ-ਛੋਟੇ ਕੱਪੜੇ ਪਾ ਕੇ।
ਮੈਂ ਇਹਨੂੰ ਦੇਖ ਕੇ ਹੱਸੀ ਤੇ ਕਹਿਣ ਲੱਗੀ, ਉਮੀਦ ਹੈ ਕੱਲ੍ਹ ਦੀ ਰਾਤ ਤੇਰੇ ਲਈ ਯਾਦਗਾਰ ਸਾਬਤ ਹੋਈ ਹੋਵੇਗੀ। ਹੁਣ ਇਹਦੀ ਆਦਤ ਪਾ ਲੈ, ਕਿਉਂਕਿ ਤੇਰੀ ਹਰ ਰਾਤ ਏਦਾਂ ਹੀ ਗੁਜ਼ਰਨ ਵਾਲੀ ਹੈ। ਯਕੀਨ ਮੰਨ, ਲੱਖਾਂ ਰੁਪਏ ਕਮਾਵੇਂਗੀ। ਉਹ ਮੇਰੇ ਗਲ ਨੂੰ ਥਪਥਪਾ ਕੇ ਚਲੀ ਗਈ। ਮੈਂ ਬੁੱਤ ਬਣ ਕੇ ਦੇਖਦੀ ਰਹੀ। ਮੈਂ ਹਲਾਲ ਦੀ ਕਮਾਈ ਕਮਾਉਣ ਆਈ ਸੀ, ਪਰ ਉਹਨਾਂ ਨੇ ਮੈਨੂੰ ਫਸਾ ਲਿਆ ਸੀ। ਮੈਨੂੰ ਕਿਸੇ ਤਰ੍ਹਾਂ ਵਾਪਸ ਆਪਣੇ ਘਰ ਜਾਣਾ ਸੀ। ਜੋ ਹੋਇਆ ਸੋ ਹੋਇਆ, ਪਰ ਮੈਂ ਏਦਾਂ ਦੇ ਦਰਿੰਦਿਆਂ ਦਾ ਖਿਡੌਣਾ ਨਹੀਂ ਬਣਨਾ ਚਾਹੁੰਦੀ ਸੀ। ਮੈਂ ਆਪਣੇ ਆਪ ਨੂੰ ਉੱਥੋਂ ਕੱਢਣ ਦਾ ਕੁਝ ਸੋਚਿਆ। ਇੱਕ ਬੰਦਾ ਕਮਰੇ ਵਿੱਚ ਆਇਆ। ਉਹਦੇ ਹੱਥ ਵਿੱਚ ਦੋ ਤਿੰਨ ਕੈਮਰੇ ਸੀ। ਮੈਂ ਹੈਰਾਨੀ ਨਾਲ ਉਹਨੂੰ ਦੇਖਣ ਲੱਗੀ। ਉਹਨੇ ਆਪਣਾ ਕੈਮਰਾ ਕਮਰੇ ਵਿੱਚ ਲਾਉਣਾ ਸ਼ੁਰੂ ਕਰ ਦਿੱਤਾ। ਮੈਂ ਉਹਨੂੰ ਮਨ੍ਹਾ ਕਰਨ ਲੱਗੀ। ਉਹ ਮੈਨੂੰ ਧੱਕਾ ਮਾਰ ਕੇ ਆਪਣਾ ਕੰਮ ਕਰਨ ਲੱਗ ਪਿਆ। ਮੇਰੇ ਦਿਲ ਵਿੱਚ ਬਹੁਤ ਸਾਰਾ ਡਰ ਸੀ, ਪਤਾ ਨਹੀਂ ਉਹ ਕੀ ਕਰਨ ਵਾਲਾ ਸੀ। ਉਹਦੇ ਜਾਣ ਤੋਂ ਬਾਅਦ ਕਮਰੇ ਵਿੱਚ ਦੋ ਬੰਦੇ ਆਏ। ਉਹਨਾਂ ਵਿੱਚੋਂ ਇੱਕ ਉਹਨੂੰ ਕਹਿ ਰਿਹਾ ਸੀ ਕਿ ਮੈਂ ਉਹਨੂੰ ਦੇਖ ਕੇ ਉਹਨਾਂ ਦੀਆਂ ਗੱਲਾਂ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੇਰੇ ਤਾਂ ਇਹ ਜਾਣ ਕੇ ਹੋਸ਼ ਉੱਡ ਗਏ ਕਿ ਉਹ ਮੇਰੀ ਵੀਡੀਓ ਬਣਾਉਣ ਲੱਗੇ। ਨਹੀਂ, ਬਿਲਕੁਲ ਮੈਂ ਇੱਦਾਂ ਦਾ ਤਮਾਸ਼ਾ ਨਹੀਂ ਦੇਖ ਸਕਦੀ ਸੀ। ਮੈਂ ਉਹਨਾਂ ਨੂੰ ਧੱਕਾ ਦਿੱਤਾ ਤੇ ਕਮਰੇ ਵਿੱਚੋਂ ਬਾਹਰ ਨਿਕਲ ਆਈ। ਮੇਰਾ ਸਰੀਰ ਮੇਰਾ ਸਾਥ ਛੱਡ ਰਿਹਾ ਸੀ, ਪਰ ਮੈਂ ਅੱਜ ਭੱਜਣਾ ਸੀ। ਮੈਂ ਅਪਾਰਟਮੈਂਟ ਦੇ ਬਾਹਰਲੇ ਦਰਵਾਜ਼ੇ ਤੱਕ ਪਹੁੰਚੀ ਤਾਂ ਮੇਰੀ ਕਮਰ ਵਿੱਚ ਇੱਕ ਚੀਜ਼ ਖੁੱਭੀ। ਮੈਂ ਡਰ ਗਈ। ਪਿੱਛੇ ਹੱਥ ਲਾ ਕੇ ਮੈਂ ਜਦੋਂ ਦੇਖਿਆ, ਕਿਸੇ ਨੇ ਮੇਰੇ ਇੰਜੈਕਸ਼ਨ ਲਾ ਦਿੱਤਾ ਸੀ। ਮੈਂ ਹਿੰਮਤ ਕਰਕੇ ਉਹਨੂੰ ਕੱਢਿਆ ਤੇ ਬਗੈਰ ਰੁਕੇ ਹੀ ਭੱਜਦੀ ਰਹੀ। ਬਾਹਰ ਜਾ ਰਹੀ ਸੀ, ਪਰ ਕੁਝ ਮਿੰਟਾਂ ਬਾਅਦ ਹੀ ਮੇਰੀਆਂ ਅੱਖਾਂ ਅੱਗੇ ਹਨੇਰਾ ਆਉਣ ਲੱਗ ਪਿਆ। ਮੇਰੇ ਕੋਲੋਂ ਚੰਗੀ ਤਰ੍ਹਾਂ ਭੱਜ ਵੀ ਨਹੀਂ ਹੁੰਦਾ ਸੀ, ਪਰ ਮੈਂ ਰੁਕੀ ਨਹੀਂ, ਜਿੱਥੋਂ ਤੱਕ ਮੈਂ ਮੂੰਹ ਪਰਨੇ ਨਾ ਡਿੱਗ ਪਈ ਹੋਵਾਂ। ਮੇਰੇ ਤੋਂ ਕੁਝ ਦੂਰੀ ਤੇ ਉਹ ਦੋਨੇ ਬੰਦੇ ਹੱਸਣ ਲੱਗੇ। ਮੈਂ ਬੇਵੱਸ ਤੇ ਮਜਬੂਰ ਸੀ। ਇਹਨਾਂ ਸਾਰਿਆਂ ਦੀ ਕਸੂਰਵਾਰ ਵੀ ਮੈਂ ਹੀ ਸੀ। ਮੇਰਾ ਸਾਰਾ ਸਰੀਰ ਸੁੰਨ ਹੋ ਗਿਆ ਸੀ। ਮੈਂ ਹਿੱਲ ਵੀ ਨਹੀਂ ਰਹੀ ਸੀ। ਉਹ ਦੋਨੇ ਮੇਰੇ ਵੱਲ ਆਏ ਤੇ ਮੈਨੂੰ ਵਾਪਸ ਚੁੱਕ ਕੇ ਕਮਰੇ ਵਿੱਚ ਲੈ ਗਏ। ਇੱਕ ਵਾਰ ਵੀ ਮੈਨੂੰ ਆਪਣੀ ਮਨਮਾਨੀ ਦਾ ਨਿਸ਼ਾਨਾ ਬਣਾਉਣ ਲੱਗੇ। ਮੈਂ ਨਾ ਬੋਲ ਸਕਦੀ ਸੀ, ਨਾ ਹਿੱਲ ਸਕਦੀ ਸੀ, ਨਾ ਪਤਾ ਨਹੀਂ ਕਿੱਦਾਂ ਦਾ ਇੰਜੈਕਸ਼ਨ ਸੀ ਮੈਨੂੰ ਲਾਇਆ ਹੋਇਆ ਸੀ। ਮੇਰੀ ਫੋਟੋ ਤੇ ਵੀਡੀਓ ਤੋਂ ਉਹ ਲੱਖਾਂ ਕਮਾ ਰਹੇ ਸੀ। ਨੇਹਾ ਇਹਨਾਂ ਸਾਰਿਆਂ ਦੀ ਹੈੱਡ ਸੀ। ਮੇਰੀ ਇੱਜ਼ਤ ਵਿਕ ਚੁੱਕੀ ਸੀ। ਇੱਥੇ ਆਈ ਨੂੰ ਮੈਨੂੰ 6 ਮਹੀਨੇ ਹੋ ਗਏ ਸੀ। ਨੇਹਾ ਖੁਸ਼ ਸੀ। ਉਹਨੇ ਮੈਨੂੰ ਇਸ ਸਭ ਤੇ ਰਾਜ਼ੀ ਸਮਝ ਕੇ ਮੈਨੂੰ ਮਿਲਣ ਵਾਲੇ ਪੈਸਿਆਂ ਵਿੱਚੋਂ ਦਾ ਹਿੱਸਾ ਦੇਣਾ ਸ਼ੁਰੂ ਕਰ ਦਿੱਤਾ ਸੀ। ਮੈਂ ਚੁੱਪ ਕਰਕੇ ਉਹਨਾਂ ਨੂੰ ਜੋੜਦੀ ਗਈ। ਨੇਹਾ ਨੂੰ ਇਹ ਦੱਸਿਆ ਕਿ ਮੈਂ ਹਾਲਤ ਨਾਲ ਸਮਝੌਤਾ ਕਰ ਚੁੱਕੀ ਹਾਂ। ਫਿਰ ਇੱਕ ਦਿਨ ਮੌਕਾ ਦੇਖ ਕੇ ਮੈਂ ਵਾਪਸ ਆਪਣੇ ਪਿੰਡ ਆਉਣ ਬਾਰੇ ਸੋਚਿਆ। ਮੈਂ ਇਸ ਅਪਾਰਟਮੈਂਟ 'ਤੇ ਮੌਜੂਦ 5-6 ਮਹੀਨੇ ਪਹਿਲਾਂ ਆਉਣ 'ਤੇ ਤੇ ਮੈਂ ਹੁਣ ਜਾਣ ਬਾਰੇ ਜ਼ਮੀਨ ਤੇ ਅਸਮਾਨ ਜਿੰਨਾ ਫਰਕ ਸੀ। ਜਦੋਂ ਮੈਂ ਇੰਡੀਆ ਪਹੁੰਚੀ ਤਾਂ ਇੱਕ ਸਾਹ ਏਦਾਂ ਦਾ ਲਿਆ ਕਿ ਆਲੇ-ਦੁਆਲੇ ਮੇਰੇ ਘਰ ਦੀਆਂ ਖੁਸ਼ਬੂਆਂ ਆ ਰਹੀਆਂ ਸੀ। ਪਤਾ ਨਹੀਂ ਮੇਰੇ ਮਾਂ-ਪਿਓ ਕਿਸ ਹਾਲ ਵਿੱਚ ਮੈਨੂੰ ਕਬੂਲ ਕਰਨਗੇ ਜਾਂ ਨਹੀਂ। ਮੇਰੇ ਤੇ ਬੀਤੀ ਜਾਣ ਕੇ ਉਹਨਾਂ ਦਾ ਕੀ ਹੋਊਗਾ। ਮੈਂ ਚੁੱਪ ਕਰਕੇ ਘਰ ਵੱਲ ਨੂੰ ਤੁਰ ਪਈ। ਜਦੋਂ ਘਰ ਪਹੁੰਚੀ ਤਾਂ ਮੈਨੂੰ ਬੜਾ ਧੱਕਾ ਲੱਗਿਆ ਹੋਇਆ। ਘਰ ਦਾ ਦਰਵਾਜ਼ਾ ਖੁੱਲ੍ਹਾ ਸੀ। ਕਈ ਬੱਚੇ ਅੰਦਰ ਖੇਡ ਰਹੇ ਸੀ। ਮੈਂ ਅੰਦਰ ਗਈ ਤਾਂ ਮੈਨੂੰ ਦੇਖ ਕੇ ਫਟਾਫਟ ਆਪਣੀ ਖੇਡ ਦਾ ਸਮਾਨ ਲੈ ਕੇ ਭੱਜ ਗਏ ਸੀ। ਘਰ ਬਿਲਕੁਲ ਖਾਲੀ ਹੋ ਗਿਆ ਸੀ। ਮੈਂ ਕਮਰਿਆਂ ਵਿੱਚ ਦੇਖਿਆ ਕਿ ਮੇਰੇ ਮਾਂ-ਪਿਓ ਦੋਨੇ ਹੀ ਉੱਥੇ ਨਹੀਂ ਸੀ। ਮੇਰਾ ਤਾਂ ਅੰਦਰ ਆਉਣ ਤੇ ਮੂੰਹ ਖੁੱਲ੍ਹਾ ਹੀ ਰਹਿ ਗਿਆ। ਮੈਂ ਉਹਨਾਂ ਨੂੰ ਕਈ ਆਵਾਜ਼ਾਂ ਵੀ ਦਿੱਤੀਆਂ, ਪਰ ਮੈਂ ਭੱਜ ਕੇ ਆਪਣੇ ਗੁਆਂਢੀਆਂ ਦਾ ਦਰਵਾਜ਼ਾ ਖੜਕਾਇਆ। ਕੁਝ ਦੇਰ ਬਾਅਦ ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਔਰਤ ਨੂੰ ਦੇਖ ਕੇ ਮੈਂ ਹੈਰਾਨ ਹੋ ਗਈ। ਮੈਂ ਕਿਸੇ ਦੀ ਪਰਵਾਹ ਕੀਤੇ ਬਗੈਰ ਹੀ ਕੰਬਦੀ ਆਵਾਜ਼ ਨਾਲ ਉਹਨੂੰ ਆਪਣੇ ਮਾਂ-ਪਿਓ ਬਾਰੇ ਪੁੱਛਿਆ। ਪਹਿਲਾਂ ਤਾਂ ਉਹ ਖਾਮੋਸ਼ ਰਹੀ, ਫਿਰ ਕਹਿਣ ਲੱਗੀ, "ਚੱਲ, ਮੈਂ ਤੈਨੂੰ ਉਹਨਾਂ ਦੇ ਤੱਕ ਲੈ ਕੇ ਜਾਂਦੀ ਹਾਂ।" ਮੈਂ ਬੇਸਮਝੀ ਨਾਲ ਉਹਨੂੰ ਦੇਖਣ ਲੱਗ ਪਈ। ਸ਼ਾਇਦ ਮੇਰੀ ਗੱਲ ਬਦਨਾਮੀ ਦੇ ਡਰ ਨਾਲ ਮੇਰੇ ਮਾਂ-ਪਿਓ ਨੇ ਘਰ ਬਦਲ ਦਿੱਤਾ ਹੋਵੇ। ਮੈਂ ਜਲਦੀ ਉਹਨਾਂ ਔਰਤਾਂ ਦੇ ਪਿੱਛੇ ਤੁਰ ਪਈ। ਹੌਲੀ-ਹੌਲੀ ਮੇਰੇ ਕਦਮ ਤੁਰ ਰਹੇ ਸੀ। ਮੈਂ ਫਟਾਫਟ ਆਪਣੀ ਗੁਆਂਢਣ ਨੂੰ ਕਿਹਾ ਕਿ ਆਂਟੀ, ਮੈਨੂੰ ਸ਼ਮਸ਼ਾਨ ਘਾਟ ਵੱਲ ਕਿਉਂ ਲੈ ਕੇ ਆਈ ਹੈ? ਮੈਂ ਆਪਣੇ ਮਾਂ-ਪਿਓ ਨੂੰ ਮਿਲਣਾ ਹੈ। ਮੇਰੀ ਗੱਲ ਸੁਣ ਕੇ ਉਹ ਮੇਰੇ ਵੱਲ ਨੂੰ ਮੁੜੀ ਤੇ ਕਹਿਣ ਲੱਗੀ, ਜੇ ਤੂੰ ਮੇਰੀ ਸਕੀ ਧੀ ਹੁੰਦੀ ਤੇ ਵਾਪਸ ਆ ਜਾਂਦੀ ਤਾਂ ਖੜ੍ਹੇ-ਖੜ੍ਹੇ ਤੇਰਾ ਗਲਾ ਘੁੱਟ ਦੇਣਾ ਸੀ, ਤੈਨੂੰ ਮਾਰ ਦੇਣਾ ਸੀ। ਪਰ ਅਫਸੋਸ ਤਾਂ ਤੇਰੇ ਮਾਂ-ਪਿਓ ਤੇ ਆ, ਤੇਰੇ ਵਰਗੀ ਕੁੜੀ ਦੀ ਜੁਦਾਈ ਵਿੱਚ ਆਪ ਹੀ ਫਾਹਾ ਲੈ ਕੇ ਮਰ ਗਏ। ਉਹਨਾਂ ਦੀ ਗੱਲ ਸੁਣ ਕੇ ਤਾਂ ਮੇਰਾ ਸਰੀਰ ਹੀ ਟੁੱਟ ਗਿਆ ਸੀ। ਮੈਂ ਜ਼ਮੀਨ ਤੇ ਡਿੱਗ ਪਈ ਸੀ। ਮੇਰੇ ਮਾਂ-ਪਿਓ ਮਰ ਚੁੱਕੇ ਸੀ। ਉਹ ਮੈਨੂੰ ਘਸੀਟਦੇ ਹੋਏ ਅੰਦਾਜ਼ ਵਿੱਚ ਦੋ ਕਬਰਾਂ ਵਿੱਚ ਲਿਆ ਕੇ ਛੱਡ ਗਈ, ਜਿਨ੍ਹਾਂ ਦੇ ਮੇਰੇ ਮਾਂ-ਪਿਓ ਦਾ ਨਾਮ ਲਿਖਿਆ ਹੋਇਆ ਸੀ। ਮੈਂ ਉਹਨਾਂ ਦੀ ਕਬਰ ਤੇ ਬੈਠ ਕੇ ਰੋ ਰਹੀ ਸੀ ਤੇ ਉਹਨਾਂ ਦੇ ਰੋਣ ਦੀਆਂ ਆਵਾਜ਼ਾਂ ਇੰਨੀਆਂ ਉੱਚੀਆਂ ਸੀ ਕਿ ਉਹ ਮੈਨੂੰ ਸਜ਼ਾ ਦੇ ਗਏ ਸੀ। ਮੈਂ ਤਾਂ ਜਦੋਂ ਵਾਪਸ ਆਈ, ਪਰ ਉਹ ਹਮੇਸ਼ਾ ਦੇ ਲਈ ਚਲੇ ਗਏ ਸੀ। ਮੈਂ ਕਈ ਦਿਨ ਬੈਠ ਕੇ ਰੋਂਦੀ ਰਹੀ, ਪਰ ਮੇਰੀ ਸਜ਼ਾ ਮੈਨੂੰ ਮਿਲ ਚੁੱਕੀ ਸੀ। ਮੇਰੇ ਮਾਂ-ਪਿਓ ਮੇਰੇ ਤੋਂ ਬਾਅਦ ਹੀ ਮਰ ਗਏ ਸੀ। ਹੁਣ ਮੈਂ ਇੱਕ ਪ੍ਰਾਈਵੇਟ ਸਕੂਲ ਵਿੱਚ ਟੀਚਰ ਹਾਂ, ਜਾਂ ਤਾਂ ਸ਼ਾਮ ਨੂੰ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਹਾਂ। ਮੇਰੇ ਚਾਚੀ ਦੇ ਭਤੀਜੇ ਨੇ ਮੇਰੇ ਮਾਂ-ਪਿਓ ਦੇ ਖਿਲਾਫ ਹੋ ਕੇ ਮੇਰੇ ਨਾਲ ਵਿਆਹ ਕਰਵਾ ਲਿਆ। ਉਹਦਾ ਦਿਲ ਬਹੁਤ ਵੱਡਾ ਸੀ, ਨਹੀਂ ਤਾਂ ਮੇਰੇ ਵਰਗੀ ਕੁੜੀ ਨੂੰ ਭਲਾ ਕੌਣ ਅਪਣਾਉਂਦਾ ਸੀ। ਹਾਂਜੀ, ਇਹ ਕਹਾਣੀ ਛੋਟੀ ਜਿਹੀ ਆ, ਪਰ ਹਮੇਸ਼ਾ ਹੀ ਆਪਣੇ ਮਾਂ-ਪਿਓ ਦੀ ਗੱਲ ਸੁਣਨੀ ਵੀ ਚਾਹੀਦੀ ਹੈ ਤੇ ਮੰਨਣੀ ਵੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਸਾਡੇ ਨਾਲੋਂ ਜ਼ਿਆਦਾ ਦੁਨੀਆ ਦੇਖੀ ਹੁੰਦੀ ਹੈ। ਕਦੇ ਵੀ ਆਪਣੇ ਮਾਂ-ਪਿਓ ਦੇ ਖਿਲਾਫ ਕਦਮ ਚੁੱਕਣ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ, ਜਿਨ੍ਹਾਂ ਨੇ ਸਾਨੂੰ ਪਾਲ ਪੋਸ ਕੇ ਵੱਡਾ ਕੀਤਾ, ਜਦੋਂ ਅਸੀਂ ਉਹਨਾਂ ਦੇ ਵਿਰੁੱਧ ਗਏ, ਉਹਨਾਂ ਤੇ ਕੀ ਬੀਤੂਗੀ। ਉਹ ਜਿਉਂਦੇ ਰਹਿਣਗੇ ਜਾਂ ਜਿਉਂਦੇ ਜੀ ਮਰ ਜਾਣਗੇ ਜਾਂ ਫਿਰ ਖੁਦਕੁਸ਼ੀ ਕਰ ਲੈਣਗੇ, ਇਹ ਤੁਹਾਡੇ ਹੱਥ ਵੱਸ ਹੈ। ਹਾਂਜੀ, ਤੁਹਾਡੀ ਇਸ ਬਾਰੇ ਕੀ ਰਾਏ ਆ? ਆਪਣੀ ਰਾਏ ਕਮੈਂਟ ਬਾਕਸ ਵਿੱਚ ਦੇਣਾ।